Fazilka ਦੇ ਪਿੰਡ ਕੌੜਿਆਂਵਾਲੀ ਤੋਂ ਇੱਕ ਦਰਦਨਾਕ ਵਾਰਦਾਤ ਸਾਹਮਣੇ ਆਈ ਹੈ। ਇੱਥੇ ਪ੍ਰੇਮਿਕਾ ਦੀ ਮੌਤ ਕਾਰਨ ਸਦਮੇ ਵਿੱਚ ਗਏ ਪਿੰਡ ਦੇ ਹੀ ਇੱਕ ਨੌਜਵਾਨ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ। ਪਰਿਵਾਰ ਨੇ ਇਸ ਦੇ ਲਈ ਨੌਜਵਾਨ ਦੀ ਪ੍ਰੇਮਿਕਾ ਦੇ ਪਰਿਵਾਰ ਨੂੰ ਜ਼ਿੰਮੇਵਾਰ ਦੱਸਿਆ ਹੈ। ਮ੍ਰਿਤਕ ਰਾਮ ਕੁਮਾਰ ਦੇ ਭਰਾ ਮੁਤਾਬਕ ਰਾਮ ਕੁਮਾਰ ਪਿੰਡ ਦੀ ਹੀ ਇੱਕ ਕੁੜੀ ਦੇ ਨਾਲ ਪ੍ਰੇਮ ਵਿਆਹ ਕਰਨਾ ਚਾਹੁੰਦਾ ਸੀ, ਪਰ ਕੁੜੀ ਦੇ ਮਾਪਿਆਂ ਨੂੰ ਇਹ ਮਨਜ਼ੂਰ ਨਹੀਂ ਸੀ। ਇਲਜ਼ਾਮ ਨੇ ਕਿ ਕੁੜੀ ਦੇ ਪਰਿਵਾਰ ਨੇ ਪਹਿਲਾਂ ਉਸ ਦਾ ਕਤਲ ਕੀਤਾ ਤੇ ਲਾਸ਼ ਨੂੰ ਖੁਰਦ-ਬੁਰਦ ਕਰ ਦਿੱਤਾ। ਪ੍ਰੇਮਿਕਾ ਦੀ ਮੌਤ ਬਾਰੇ ਰਾਮ ਕੁਮਾਰ ਨੂੰ ਪਤਾ ਲੱਗਿਆ ਤਾਂ ਉਹ ਇਸ ਸਦਮੇ ਨੂੰ ਬਰਦਾਸ਼ਤ ਨਹੀਂ ਕਰ ਸਕਿਆ ਤੇ ਉਸ ਨੇ ਘਰ ਦੇ ਵਿੱਚ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ।
ਕਹਿੰਦੇ ਨਹੀਂ ਵੀ ਅਸੀਂ ਤੁਹਾਡੇ ਮੁੰਡੇ ਨਾਲ ਵਿਆਹ ਨਹੀਂ ਕਰਨਾ ਕੁੜੀ ਦਾ, ਠੀਕ ਹੈ, ਅਸੀਂ ਕੁੜੀ ਮੁੰਡੀ ਦੋਵਾਂ ਨੂੰ ਮਾਰ ਦਿਆਂਗੇ ਪਰ ਤੁਹਾਡੇ ਤੁਹਾਨੂੰ ਕੁੜੀ ਨਹੀਂ ਦਿਆਂਗੇ, ਠੀਕ ਹੈ। ਇਹਨਾਂ ਨੇ ਜੀ ਆਪਦੀ ਕੁੜੀ ਨੂੰ ਰਾਤ ਰਾਤ ਮਾਰਿਆ ਜਾਂ ਸਵੇਰੇ ਸਾਂਝਰੇ ਮਾਰਿਆ, ਮਾਰ ਕੇ ਸਾਡੇ ਮੁੰਡੇ ਨੂੰ ਕਿਸੇ ਦੇ ਰਾਹੀਂ ਮੈਸੇਜ ਭੇਜਤਾ। ਬਿਲਕੁਲ ਮੇਰਾ ਘਰ ਇਹਨਾਂ ਤੋਂ ਥੋੜੀ ਦੂਰ ਪੈਂਦਾ, ਮੈਸੇਜ ਭੇਜਤਾ ਕਿਸੇ ਬੰਦੇ ਦੇ ਰਾਹੀਂ ਵੀ ਕੁੜੀ ਨੇ ਕੁੜੀ ਮਰ ਗਈ ਹੈ ਤੇ ਤੂੰ ਹੁਣ ਵੇਖ ਲੈ, ਜਾਂ ਇਹਨਾਂ ਨੇ ਟੌਰਚਰ ਕੀਤਾ ਮੁੰਡੇ ਨੂੰ ਤੇ ਮੁੰਡੇ ਨੇ ਇਸ ਤਰ੍ਹਾਂ ਇਹਨਾਂ ਦੇ ਦਬਾਅ 'ਚ ਆ ਕੇ ਮੁੰਡੇ ਨੇ ਫਾਹਾ ਲੈ ਲਿਆ।
ਮ੍ਰਿਤਕ ਰਾਮ ਕੁਮਾਰ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕੁੜੀ ਦੇ ਭਰਾ ਅਤੇ ਪਿਤਾ ਸਮੇਤ ਪੰਜ ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਹੈ। ਦੂਜੇ ਪਾਸੇ ਕੁੜੀ ਦੇ ਪਰਿਵਾਰ ਨੇ ਇਲਜ਼ਾਮਾਂ ਤੋਂ ਸਾਫ਼ ਇਨਕਾਰ ਕਰਦਿਆਂ ਕਿਹਾ ਹੈ ਕਿ ਉਸ ਦੀ ਮੌਤ ਕਰੰਟ ਲੱਗਣ ਕਾਰਨ ਹੋਈ।
ਗੱਲ ਕੀ ਸੀ, ਕੁੜੀ ਪ੍ਰੈਸ ਕਰਦੀ ਸੀ ਤੇ ਕੋਈ ਆ ਸਾਢੇ ਅੱਠ ਨੌ ਵਜੇ ਤੇ ਉਹ ਪ੍ਰੈਸ ਲੱਗੇ। ਇਹਨਾਂ ਸਵੇਰੇ ਫੋਨ ਗਿਆ ਸੀ ਛੇ ਵਜੇ ਵੀ ਰਾਤੀ ਕੁੜੀ ਦਾ ਗੱਲ ਹੋ ਗਈ ਤੇ ਉਹ ਕੁੜੀ ਗੁਜ਼ਰੀ ਪਈ ਸੀ। ਅਸੀਂ ਸਾਢੇ ਅੱਠ ਵਜੇ ਸੰਸਕਾਰ ਕਰਤਾ। ਉਹ ਇਲਜ਼ਾਮ ਲਾਇਆ ਉਹਦਾ ਵੀ ਉਹ ਗਲਤ ਹੈ ਜੀ, ਉਹਦਾ ਉਹਦਾ ਸੱਚ ਗਲਤ ਹੈ ਜੀ। ਦੇਖੋ, ਅਸੀਂ ਉਹਨਾਂ ਘਰ ਜਾ ਕੇ ਆਪਦਾ ਮੁੰਡਾ ਕਿਵੇਂ ਕਰ ਕਰ ਸਕਦੇ ਹਾਂ?
ਹਜੇ ਤੱਕ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ, ਕਿਉਂਕਿ ਨਾ ਤਾਂ ਸਾਡੇ ਕੋਲ ਇੰਟੀਮੇਸ਼ਨ ਕੋਈ ਨਹੀਂ ਆਈ ਵੀ ਕੁੜੀ ਮਾਰਤੀ ਇਹਨਾਂ ਨੇ, ਪਰ ਉਹ ਜਿੱਦਾਂ ਜਲਦੀ ਸੰਸਕਾਰ ਕਰਤਾ, ਇਸ ਗੱਲ ਨੂੰ ਥੋੜੇ ਸਸਪੈਕਟ ਹੈ, ਸਾਨੂੰ ਸ਼ੱਕ ਹੈਗਾ ਇਸ ਚੀਜ਼ ਦਾ ਤੇ ਕੁੜੀ ਮਾਰੀ ਹੋ ਸਕਦੀ। ਲੜਕੇ, ਹਾਂ, ਲੜਕੇ ਦਾ ਪੋਸਟਮਾਰਟਮ ਹੋ ਰਿਹਾ, ਕਰਾ ਕੇ ਜਿਹੜੀ ਕਾਰਵਾਈ ਸਾਹਮਣੇ ਆਊਗੀ ਉਸ ਹਿਸਾਬ ਨਾਲ।